ਮੇਰਾ ਨਾਮ ਰਾਜਵੀਰ ਸਿੰਘ, ਸਾਬਕਾ ਸਰਪੰਚ ਪਿੰਡ ਬੌਲੀ। ਕੱਲ ਸਮਰਾ ਸਾਹਿਬ ਜਿਹੜੇ ਸਾਡੇ ਹਲਕਾ ਇੰਚਾਰਜ ਨੇ, ਬਾਦਲ ਸਾਹਿਬ ਜਦੋਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਆਏ ਆ ਤੇ ਉਹਨਾਂ ਦੇ ਨਾਲ ਫੋਨ ਤੇ ਗੱਲ ਕਰਵਾਈ ਆ, ਤਾਂ ਅਸੀਂ ਉਹਨਾਂ ਨੂੰ ਆਪਣੀਆਂ ਜੋ ਮੁਸ਼ਕਲਾਂ ਆ ਰਹੀਆਂ ਦੱਸਿਆ ਵੀ ਇਹ ਜਿਹੜਾ ਮਾਹੌਲ ਬਣਿਆ ਹੜ੍ਹ ਦਾ, ਇਹ ਬਹੁਤ ਜ਼ਿਆਦਾ ਮੰਦ ਭਾਗੀ ਗੱਲ ਆ ਤੇ ਮੰਦਾ ਹਾਲ ਆ, ਤੇ ਸਾਨੂੰ ਇੱਧਰ ਬੋਟ ਮੁਹੱਈਆ ਕਰਵਾਇਆ ਜਾਣ ਤੇ ਸਮੱਗਰੀ ਮੁਹੱਈਆ ਕਰਵਾਈ ਜਾਏ। ਤੇ ਨਹੀਂ ਰੀਸਾਂ ਉਸ ਜੱਟ ਦੀਆਂ, ਉਹਨੇ ਜੋ ਕਿਹਾ ਚੌਵੀਆਂ ਘੰਟਿਆਂ 'ਚ ਹੀ ਸਾਨੂੰ ਪ੍ਰੋਵਾਈਡ ਕਰਕੇ ਇੱਥੇ ਰਮਦਾਸ ਤਪਸਥਾਨ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੋ ਸਾਨੂੰ ਜ਼ਰੂਰਤਾਂ ਸੀਗੀਆਂ ਉਹ ਚੀਜ਼ਾਂ ਪਹੁੰਚਾਤੀਆਂ, ਰਾਹਤ ਸਮੱਗਰੀ ਪਹੁੰਚਾਤੀ ਹੈ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ, ਬਾਦਲ ਸਾਹਿਬ ਦਾ, ਉਹਨਾਂ ਸ਼ਿਪਾਂ ਭੇਜੀਆਂ ਨੇ, ਉਹਨਾਂ ਰਾਹਤ ਸਮੱਗਰੀ ਦਾ ਸਮਾਨ ਭੇਜਿਆ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਆ, Shiromani Akali Dal ਬਾਦਲ ਸਾਹਿਬ ਜੋ ਸੰਗਤਾਂ ਨਾਲ ਕੱਲ੍ਹ ਉਹ ਵਾਅਦਾ ਕਰਕੇ ਗਏ ਸੀ, ਜੋ ਸੰਗਤਾਂ ਨੇ ਮੰਗ ਕੀਤੀ ਸੀ, ਸਾਨੂੰ ਪਾਣੀ ਚਾਹੀਦਾ, ਸਾਨੂੰ ਵੋਟਾਂ ਚਾਹੀਦੀਆਂ, ਕਿਸ਼ਤੀਆਂ ਚਾਹੀਦੀਆਂ, ਰਾਤ ਇੱਕ ਹੀ ਲੰਘੀ ਹੈ। ਅੱਜ ਉਹਨਾਂ ਨੇ ਸਾਰਾ ਹੀ ਪੁਖਤਾ ਪ੍ਰਬੰਧ ਕਰਕੇ ਟਰਾਲੇ ਪਾਣੀ ਦੇ, ਰੱਸਾਂ ਔਰ ਕਿਸ਼ਤੀਆਂ ਆ ਵੇਖ ਲਓ ਤੁਹਾਡੇ ਸਾਹਮਣੇ ਆ ਲੱਦੀਆਂ ਹੋਈਆਂ, ਉਹਨਾਂ ਨੇ ਭੇਜ ਦਿੱਤੀਆਂ। ਬਾਦਲ ਸਾਹਿਬ ਵੱਡਿਆਂ ਦੀ ਵੀ ਇਹ ਫਿਤਰਤ ਰਹੀ ਆ ਔਰ ਹੁਣ ਸੁਖਬੀਰ ਜੀ ਬਾਦਲ ਸਾਹਿਬ ਦੀ ਇਹ ਫਿਤਰਤ ਆ ਵੀ ਉਹ ਗਰਾਊਂਡ ਲੈਵਲ ਤੇ ਲੋਕਾਂ ਦਾ ਦੁੱਖ ਸੁਣਦੇ ਆ ਔਰ ਜੋ ਕਹਿੰਦੇ ਆ ਉਹ ਕਰ ਦਿੰਦੇ ਆ। ਇਹੋ ਜਿਹਾ ਮੈਂ ਆਪਣੀ ਜ਼ਿੰਦਗੀ ਵਿੱਚ ਕੋਈ ਵਾਅਦਾ ਨਿਭਾਉਂਦਾ ਲੀਡਰ ਨਹੀਂ ਵੇਖਿਆ। ਮਹਾਰਾਜ ਚੜ੍ਹਦੀ ਕਲਾ ਬਖਸ਼ੇ Shiromani Akali Dal ਨੂੰ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਹੁਤ ਸਤਿਕਾਰਯੋਗ ਪ੍ਰਧਾਨ ਜੀ ਵੀ ਪਹੁੰਚੇ ਆ, ਸਾਡੇ ਵੱਡੇ ਸਕੱਤਰ ਸਰਦਾਰ ਪ੍ਰਤਾਪ ਸਿੰਘ ਹੋਣੀ ਪਹੁੰਚੇ ਆ, ਸਾਰਾ ਅਮਲਾ ਫੈਲਾ, ਜਥੇਦਾਰ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਥੇਦਾਰ ਜੋਧ ਸਿੰਘ ਜੀ ਸਮਰਾ ਸਾਹਿਬ ਪਹੁੰਚੇ ਆ, ਜਥੇਦਾਰ ਅਮਰੀਕ ਸਿੰਘ ਜੀ ਵਿਸ਼ੋਆ ਪਹੁੰਚੇ ਆ, ਸਾਡੇ ਮੈਨੇਜਰ ਸਾਹਿਬ ਉਹ ਆਏ ਨੇ, ਸਾਰਾ ਪ੍ਰਬੰਧ ਕਰ ਰਹੇ। ਮੈਂ ਧੰਨਵਾਦ ਕਰਦਾ ਸਾਰੀ ਮੈਨੇਜਮੈਂਟ ਕਮੇਟੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।